ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਅਕਸਰ ਇੱਕ ਗੱਲ ਬੋਲੀ ਜਾਂਦੀ ਹੈ, ਮੈਂ ਵੀ ਕਈ ਵਾਰ ਕਹੀ ਆ ਆਪਣੇ ਇੱਥੋਂ ਸਟੂਡੀਓ 'ਚੋਂ ਜਦੋਂ ਮੈਂ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲ ਕਰਦਾ ਹੁੰਦਾ, ਤੁਸੀਂ ਵੀ ਹੋ ਸਕਦਾ ਕਦੀ ਸੁਣੀ ਹੋਵੇ, ਕਹੀ ਹੋਵੇ ਜਾਂ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਲੈ ਕੇ ਸਾਂਝੀ ਵੀ ਕੀਤੀ ਹੋਵੇ। ਉਸ ਗੱਲ ਦੀ ਸ਼ਬਦਾਵਲੀ ਆਮ ਕਰਕੇ ਕਈ ਵਾਰ ਇੱਦਾਂ ਦੀ ਹੁੰਦੀ ਹੈ ਕਿ ਸਾਡੇ ਲੋਕ ਨਾ ਆਪਣੀ ਧਰਤੀ ਛੱਡ ਕੇ ਵਿਦੇਸ਼ਾਂ ਦੀ ਧਰਤੀ 'ਤੇ ਚੱਲ ਜਾਣਾ ਚਾਹੁੰਦੇ ਆ। ਸਾਡੇ ਲੋਕਾਂ ਨੂੰ ਨਾ ਕੋਈ ਫ੍ਰੀ ਜਹਾਜ਼ ਲਾ ਦੇਵੇ ਕਿ ਲੈ ਵੀ ਜਹਾਜ਼ ਫ੍ਰੀ ਆ ਤੇ ਤੁਸੀਂ ਚੜ੍ਹ ਜਾਓ ਤੇ ਚੱਲ ਜਾਓ ਅਮਰੀਕਾ, ਕੈਨੇਡਾ ਤੇ ਯੂਕੇ, ਤਾਂ ਮੈਨੂੰ ਲੱਗਦਾ ਕਿ ਸਾਰਾ ਪੰਜਾਬ ਖਾਲੀ ਹੋ ਜਾਊਗਾ। ਇੱਦਾਂ ਦੀ ਲੋਕ ਕਈ ਵਾਰ ਗੱਲ ਕਰਦੇ ਆ, ਐਵੇਂ ਮਜ਼ਾਕ ਦੇ ਵਿੱਚ ਕਰਦੇ ਆ, ਜਾਂ ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਹੋ ਗਈ ਆ ਅੱਜ ਨਵੀਂ ਪੀੜ੍ਹੀ ਦੀ ਖਾਸ ਕਰਕੇ ਕਿ ਉਹ ਇੱਥੇ ਨਹੀਂ ਰਹਿਣਾ ਚਾਹੁੰਦੇ। ਔਰ ਇੱਕ ਗੱਲ ਹੋਰ ਜਿਹੜੀ ਖਾਸ ਬੋਲੀ ਜਾਂਦੀ ਹੈ, ਉਹ ਇਹ ਬੋਲ ਦਿੱਤੀ ਜਾਂਦੀ ਹੈ ਕਈ ਵਾਰਾਂ ਭਈ ਜੇ ਕਿਸੇ ਨੂੰ ਮੌਕਾ ਲੱਗੇ ਨਾ, ਉਹ ਜਹਾਜ਼ ਦੇ ਟਾਇਰਾਂ ਦੇ ਨਾਲ ਹੀ ਲਮਕ ਕੇ ਭਾਵੇਂ ਉਧਰ ਨੂੰ ਚੱਲ ਜਾਵੇ। ਇਹ ਗੱਲ ਮਜ਼ਾਕ ਦੇ ਵਿੱਚ ਕਈ ਵਾਰ ਕਰ ਦਿੱਤੀ ਜਾਂਦੀ ਹੈ। ਔਰ ਕਈ ਵਾਰ ਹੋ ਸਕਦਾ ਕਈਆਂ ਨੂੰ ਇਸ ਗੱਲ ਦਾ ਯਕੀਨ ਆਵੇ ਹੀ ਨਾ ਕਿ ਇੱਦਾਂ ਹੋਇਆ ਵੀ ਹੈ ਅੱਗੇ ਕਈ ਵਾਰਾਂ। ਇੱਕ ਤਾਜ਼ਾ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਇੰਜ ਹੋਇਆ ਅੱਜ ਤੋਂ 2 ਦਿਨ ਪਹਿਲਾਂ, ਭਾਵ ਕਿ 21 ਸਤੰਬਰ ਨੂੰ, ਜਿਸ ਘਟਨਾ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਜਿਹਦੀ ਉਮਰ 13 ਕੁ ਵਰ੍ਹਿਆਂ ਦੀ ਆ ਜੀ ਕੇਵਲ, ਉਹ ਬੱਚਾ ਇਸੇ ਤਰੀਕੇ ਦੇ ਨਾਲ afghanistan ਤੋਂ ਜਹਾਜ਼ ਦੇ ਟਾਇਰਾਂ ਦੇ ਨਾਲ ਲਮਕ ਕੇ ਤਾਂ ਚਲੋ ਆਪਾਂ ਨਹੀਂ ਕਹਿ ਸਕਦੇ, ਉਹਦੇ ਨਾਲ ਦਾ ਚੰਬੜ ਚੰਬੜ ਕੇ ਤੇ ਨਾਲ ਜਿਹੜੀ ਜਗ੍ਹਾ ਬਣੀ ਹੁੰਦੀ ਆ ਖਾਲੀ, ਉਹਦੇ ਵਿੱਚ ਬਹਿ ਕੇ ਤੇ ਉਹ ਇੱਥੇ ਭਾਰਤ ਵਿੱਚ ਆ ਗਿਆ, ਦਿੱਲੀ ਦੇ ਏਅਰਪੋਰਟ ਤੱਕ ਆਣ ਪਹੁੰਚਿਆ। ਕਿਵੇਂ ਸਾਰਾ ਕੁਝ ਵਾਪਰਿਆ ਮੈਂ ਤੁਹਾਨੂੰ ਦੱਸਦਾ। ਇਹ ਜਿਹੜਾ ਬੱਚਾ ਹੈਗਾ ਜੀ, ਉਹਦਾ ਨਾਮ ਜਨਤਕ ਨਹੀਂ ਕੀਤਾ ਗਿਆ ਹੈਗਾ। ਉਸ ਬੱਚੇ ਨੇ afghanistan ਦੇ ਹਮੀਦ ਕਰਜ਼ਾਈ ਅੰਤਰਰਾਸ਼ਟਰੀ ਹਵਾਈ ਅੱਡੇ, ਭਾਵ ਕਿ kabul ਦੇ ਵਿੱਚ ਗੁਪਤ ਤਰੀਕੇ ਦੇ ਨਾਲ ਜਹਾਜ਼ ਦੇ ਵਿੱਚ ਚੜ੍ਹਨ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਹੀ ਨਹੀਂ ਕੀਤੀ, ਜਿਹੜਾ ਜਹਾਜ਼ ਦਾ ਪਿਛਲਾ ਪਹੀਆ ਹੁੰਦਾ, ਪਿਛਲਾ ਚੱਕਾ ਹੁੰਦਾ, ਪਿਛਲਾ ਟਾਇਰ ਹੁੰਦਾ ਕਹਿ ਲਓ, ਉੱਥੇ ਨਾ ਲੈਂਡਿੰਗ ਗੇਅਰ ਕੰਪਾਰਟਮੈਂਟ ਹੁੰਦਾ ਆ, ਉਹਦੇ ਵਿੱਚ ਇੰਨੀ ਕੁ ਜਗ੍ਹਾ ਹੁੰਦੀ ਆ ਵੀ ਇੱਕ ਬੰਦਾ ਉਹਦੇ ਵਿੱਚ ਆਸਾਨੀ ਦੇ ਨਾਲ ਲੁੱਕ ਕੇ ਬਹਿ ਸਕਦਾ ਆ। ਸੋ ਇੱਕ ਬਹੁਤ ਹੀ ਜ਼ਿਆਦਾ ਖਤਰਨਾਕ ਥਾਂ ਹੁੰਦੀ ਹੈ ਜਿੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਆਕਸੀਜਨ ਦੀ ਘਾਟ ਹੁੰਦੀ ਹੈ ਔਰ ਜਿਹੜੇ ਉੱਥੇ ਯੰਤਰ ਜਿਹਾ ਲੱਗੇ ਹੁੰਦੇ ਆ, ਉਹਨਾਂ ਯੰਤਰਾਂ ਦੀ ਵਜ੍ਹਾ ਕਰਕੇ ਖਤਰੇ ਬਹੁਤ ਜ਼ਿਆਦਾ ਹੁੰਦੇ ਆ। 75% ਇੱਦਾਂ ਦੇ ਕੇਸ ਸਾਹਮਣੇ ਆਏ ਆ ਇਹ ਤੋਂ ਪਹਿਲਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਕਿਸਮ ਦੀ ਕੋਸ਼ਿਸ਼ ਕੀਤੀ ਉਹਨਾਂ ਦੀ ਮੌਤ ਹੋ ਗਈ, 75% ਲੋਕਾਂ ਦੀ। ਪਰ ਇਹ ਬੱਚਾ ਖੁਸ਼ਕਿਸਮਤ ਸੀਗਾ, ਇਸ ਬੱਚੇ ਦੀ ਮੌਤ ਨਹੀਂ ਹੋਈ। ਖੈਰ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਵੀ ਫਿਰ ਕੀ ਵਾਪਰਿਆ। ਇਹ ਜਿਹੜਾ ਜਹਾਜ਼ ਸੀਗਾ ਕੈਮ ਦਾ ਫਲਾਈਟ, ਜਿਹੜਾ ਕਿ ਅਫਗਾਨਿਸਤਾਨੀ ਏਅਰਲਾਈਨ ਹੈ, ਜਹਾਜ਼ ਨੇ kabul ਤੋਂ 8:46 ਤੇ ਸਵੇਰ ਵੇਲੇ ਉਡਾਣ ਭਰੀ ਤੇ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਪਰ 10:20 ਤੇ ਇਹਨੇ ਲੈਂਡ ਕੀਤਾ। ਲਗਭਗ ਯਾਤਰਾ ਦਾ ਪੂਰਾ ਸਮਾਂ 1.5 ਕੁ ਘੰਟਾ ਲਾ ਲਓ ਜੀ, ਇੰਨੇ ਕੁ ਘੰਟੇ ਦਾ ਸਮਾਂ ਬਣਦਾ ਹੈਗਾ। ਇੰਨਾ ਘੰਟੇ, 1.5 ਘੰਟਾ, 1.5 ਘੰਟਾ ਇਹ ਬੱਚਾ ਐਉਂ ਕਹਿ ਲਓ ਭਈ ਜਹਾਜ਼ ਉੱਪਰ ਉੱਡਦਾ ਰਿਹਾ, ਧਰਤੀ ਤੋਂ ਕਿੰਨੇ ਕਿਲੋਮੀਟਰ ਉੱਪਰ ਇਹ ਉਹਦੇ ਵਿੱਚ ਬੱਚਾ ਰਿਹਾ।
ਮੈਂ ਤੁਹਾਨੂੰ ਦੱਸਦਾ ਅੱਗੇ ਜਾ ਕੇ ਬੱਚੇ ਦੇ ਹਾਲਾਤ ਕਿਹੋ ਜਿਹੇ ਸੀਗੇ ਜਦੋਂ ਬੱਚਾ ਫਿਰ ਵੇਖਿਆ ਗਿਆ। ਜਦੋਂ ਜਹਾਜ਼ ਲੈਂਡ ਕਰਨ ਲੱਗਾ ਤਾਂ ਲੈਂਡ ਤੋਂ ਬਾਅਦ ਟੈਕਸੀ ਵੇ, ਰਨਵੇ ਦੇ ਉੱਪਰ ਚੱਲਣ ਵਾਲਾ ਰਾਹ ਜਿਹਨੂੰ ਕਿਹਾ ਜਾਂਦਾ ਹੈਗਾ, ਸੋ ਉਹਦੇ ਤੇ ਬੱਚਾ ਬਾਹਰ ਨਿਕਲ ਆਇਆ। ਜਦੋਂ ਬੱਚਾ ਬਾਹਰ ਨਿਕਲਿਆ, ਏਅਰਲਾਈਨ ਦੇ ਸਟਾਫ ਨੇ ਉਹਨੂੰ ਦੇਖਿਆ ਤੇ ਫਿਰ ਸੁਰੱਖਿਆ ਕਰਮਚਾਰੀਆਂ ਨੂੰ ਖਬਰ ਦੇ ਦਿੱਤੀ ਕਿ ਭਾਈ ਇੱਕ ਬੱਚਾ ਹੈਗਾ ਛੋਟਾ ਜਿਹਾ, ਆਪਾਂ ਉਹਨੂੰ ਦੇਖਿਆ ਇਦਾਂ ਦੇ ਹਾਲਾਤਾਂ ਵਿੱਚ, ਵੀ ਤੁਸੀਂ ਫਟਾਫਟ ਆ ਜਾਓ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਭਾਵ ਕਿ CISF ਨੇ ਉਹਨੂੰ ਫੜਿਆ ਤੇ ਇਮੀਗ੍ਰੇਸ਼ਨ ਵਿਭਾਗ ਦੇ ਹਵਾਲੇ ਕਰ ਦਿੱਤਾ। ਜਹਾਜ਼ ਦੀ ਤਲਾਸ਼ੀ ਲਈ ਗਈ ਔਰ ਜਿਹੜਾ ਉਹ ਕੰਪਾਰਟਮੈਂਟ ਜਿਹਾ ਹੁੰਦਾ ਹੈਗਾ ਗੇਅਰ, ਉੱਥੇ ਉਹਦੀ ਵੀ ਤਲਾਸ਼ੀ ਲਈ ਗਈ ਜਿੱਥੇ ਉਹ ਬੈਠਾ ਸੀਗਾ। ਤੇ ਤਲਾਸ਼ੀ ਦੇ ਦੌਰਾਨ ਹੋਰ ਤਾਂ ਉਹਨਾਂ ਨੂੰ ਕੱਖ ਨਹੀਂ ਮਿਲਿਆ, ਹਾਂ ਬੱਚਾ ਮਿਲਿਆ ਇੱਕ ਬਸ, ਤੇ ਨਾਲ ਬੱਚੇ ਦੇ ਕੋਲੋਂ ਉਹਨਾਂ ਨੂੰ ਮਿਲਿਆ ਇੱਕ ਲਾਲ ਰੰਗ ਦਾ ਆਡੀਓ ਸਪੀਕਰ ਬਸ। ਇਸ ਤੋਂ ਜ਼ਿਆਦਾ ਉਹਨਾਂ ਨੂੰ ਤਲਾਸ਼ੀ ਦੇ ਦੌਰਾਨ ਹੋਰ ਕੁਝ ਵੀ ਨਹੀਂ ਮਿਲਿਆ। ਬੱਚੇ ਦੀ ਫਿਰ ਉਹਨਾਂ ਨੇ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਦੇ ਦੌਰਾਨ ਉਸ ਬੱਚੇ ਨੂੰ ਜੋ ਦੱਸਿਆ, ਉਹ ਕਹਿੰਦਾ ਕਿ ਮੈਂ afghanistan ਤੋਂ ਜਾਣਾ ਚਾਹੁੰਦਾ ਸੀਗਾ ਈਰਾਨ, ਪਰ ਕਿਉਂਕਿ ਮੈਂ ਗਲਤ ਜਹਾਜ਼ ਦੇ ਵਿੱਚ ਬਹਿ ਗਿਆ, ਮੈਨੂੰ ਚੰਗੀ ਤਰ੍ਹਾਂ ਪਤਾ ਨਹੀਂ ਸੀਗਾ ਕਿ ਇਹ ਜਿਹੜਾ ਜਹਾਜ਼ ਆ ਜਿਹਦੇ ਮੈਂ ਟਾਇਰਾਂ ਦੇ ਲਾਗੇ ਬਹਿਣ ਲੱਗਾ ਵੀ ਇਹਨੇ ਈਰਾਨ ਨੂੰ ਹੀ ਜਾਣਾ ਆ, ਮੈਨੂੰ ਨਹੀਂ ਸੀ ਪਤਾ ਹੈਗਾ ਵੀ ਇਹਨੇ ਮੈਨੂੰ ਭਾਰਤ ਲੈ ਜਾਣਾ, ਇੰਡੀਆ ਲੈ ਜਾਣਾ, ਦਿੱਲੀ ਲੈ ਜਾਣਾ। ਮੈਂ ਗਲਤੀ ਦੇ ਨਾਲ ਕਹਿੰਦਾ ਇਹਦੇ ਵਿੱਚ ਬਹਿ ਗਿਆ। ਨਾ ਉਸ ਬੱਚੇ ਦੇ ਕੋਲ ਕੋਈ ਟਿਕਟ ਸੀਗੀ ਤੇ ਨਾ ਹੀ ਉਸ ਬੱਚੇ ਦੇ ਕੋਲ ਪਾਸਪੋਰਟ ਸੀਗਾ। ਜਦੋਂ ਬੱਚੇ ਨੂੰ ਉਹਨਾਂ ਨੇ ਚੰਗੀ ਤਰ੍ਹਾਂ ਵੇਖਿਆ ਵੁਖਿਆ, ਬੱਚੇ ਦੀ ਹਾਲਤ ਬਿਲਕੁਲ ਐਨ ਫਿੱਟ ਸੀਗਾ ਜੀ। ਬੱਚੇ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੁਰਾ ਪ੍ਰਭਾਵ ਨਹੀਂ ਪਿਆ ਸੀਗਾ, ਉਹਦੇ ਕੋਈ ਸੱਟ ਚੋਟ ਨਹੀਂ ਸੀ, ਉਹ ਕੋਈ ਬਿਮਾਰ ਨਹੀਂ ਸੀਗਾ, ਉਹਨੂੰ ਕੋਈ ਠੰਡ ਨਹੀਂ ਲੱਗੀ। ਉੱਥੇ ਆਕਸੀਜਨ ਉੱਪਰ ਘੱਟ ਹੁੰਦੀ ਹੈ ਜਦੋਂ ਧਰਤੀ ਦੇ ਉੱਪਰ ਜਹਾਜ਼ ਚੱਲ ਜਾਂਦਾ, ਤਾਂ ਨਾ ਉਹਦੇ ਉੱਪਰ ਕੋਈ ਇੱਦਾਂ ਦਾ ਅਸਰ ਸੀਗਾ ਕਿ ਘੱਟ ਆਕਸੀਜਨ ਦੀ ਵਜ੍ਹਾ ਕਰਕੇ ਉਹਦੀ ਸਿਹਤ ਖਰਾਬ ਹੋ ਗਈ ਹੋਵੇ, ਜੋ ਸੁਣਨ ਵਿੱਚ ਆਇਆ। ਇੱਦਾਂ ਦੀ ਵੀ ਗੱਲਬਾਤ ਕੋਈ ਨਹੀਂ ਸੀਗੀ। ਅੱਛਾ, ਉਸ ਤੋਂ ਬਾਅਦ ਫਿਰ ਬੱਚਾ ਉੱਧਰੋਂ ਸਵੇਰੇ ਆਇਆ, ਸਵੇਰੇ ਇੱਧਰ ਆਣ ਪਹੁੰਚਿਆ ਤੇ ਦੁਪਹਿਰ ਨੂੰ ਠੀਕ 12:30 ਵਜੇ ਉਸੇ ਹੀ ਜਹਾਜ਼ ਨੇ ਵਾਪਸ ਜਾਣਾ ਸੀਗਾ afghanistan ਨੂੰ। ਇਹਨਾਂ ਨੇ ਉਸ ਬੱਚੇ ਨੂੰ ਉਸ ਜਹਾਜ਼ ਦੇ ਵਿੱਚ ਚੜ੍ਹਾਇਆ ਤੇ ਵਾਪਸ ਉਹਨੂੰ afghanistan ਭੇਜ ਦਿੱਤਾ। ਅੱਛਾ, ਹੋ ਸਕਦਾ ਉਸ ਬੱਚੇ ਦੀ ਪੁੱਛਗਿੱਛ ਹੋਈ ਜਦੋਂ, ਹੋ ਸਕਦਾ ਬੱਚੇ ਦੇ ਪਰਿਵਾਰ ਬਾਰੇ, ਹੋ ਸਕਦਾ ਉੱਥੇ ਪਿੱਛੇ afghanistan ਤੱਕ ਵੀ ਅਪਰੋਚ ਕੀਤੀ ਗਈ ਹੋਵੇ, ਇਹਨਾਂ ਘੰਟਿਆਂ ਦੇ ਦੌਰਾਨ ਪੂਰੀ ਜਾਂਚ ਪੜਤਾਲ ਕਰ ਲਈ ਗਈ ਹੋਵੇ ਤੇ ਪਤਾ ਲੱਗਾ ਹੋਵੇ ਕਿ ਹਾਂ ਬੱਚਾ ਠੀਕ ਬੋਲਦਾ ਆ, ਇਹ ਗਲਤੀ ਦੇ ਨਾਲ ਹੀ ਇੱਧਰ ਆ ਗਿਆ। ਸੋ ਹੋ ਸਕਦਾ ਇਸ ਕਰਕੇ ਉਹਨੂੰ ਵਾਪਸ ਬੱਚੇ ਨੂੰ ਭੇਜ ਦਿੱਤਾ ਗਿਆ। ਇਹਦੇ ਬਾਰੇ ਬਹੁਤੀ ਆਪਣੇ ਕੋਲ ਜਾਣਕਾਰੀ ਹੈ ਨਹੀਂ ਹੈ। ਬੱਚੇ ਦੇ ਪਰਿਵਾਰ ਬਾਰੇ ਵੀ ਕੋਈ ਬਹੁਤੀ ਜਾਣਕਾਰੀ, ਬਹੁਤੀ ਕੀ ਜਮ੍ਹਾਂ ਹੀ ਨਹੀਂ ਹੈਗੀ ਜਾਣਕਾਰੀ, ਮੈਂ ਬਥੇਰੇ ਲੱਭਣ ਦੀ ਕੋਸ਼ਿਸ਼ ਕੀਤੀ। ਖੈਰ ਚਲੋ ਜੋ ਵੀ ਹੈਗਾ, ਵੱਖ-ਵੱਖ ਨਿਊਜ਼ ਚੈਨਲਾਂ ਨੇ, ਵੱਖ-ਵੱਖ ਅਖਬਾਰਾਂ ਦੇ ਵਿੱਚ ਇਹ ਖਬਰ ਛਪੀ ਹੈ ਕਿ ਕਿਵੇਂ ਇੱਕ ਬੱਚਾ ਇਸ ਤਰੀਕੇ ਦੇ ਨਾਲ afghanistan ਤੋਂ ਇੱਥੇ ਭਾਰਤ ਆਣ ਪਹੁੰਚਿਆ ਸੀਗਾ। ਅੱਛਾ, ਆਹ ਹੁਣ ਜਿਹੜੀ ਘਟਨਾ ਵਾਪਰੀ ਆ, ਹੁਣ ਕਈਆਂ ਦੇ ਦਿਮਾਗ 'ਚ ਆ ਜਾਣਾ ਕਿ ਅੱਛਾ ਇੱਦਾਂ ਵੀ ਹੋ ਸਕਦੀ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਲਿਓ, ਇਹ ਬੱਚੇ ਦੀ ਖੁਸ਼ਕਿਸਮਤੀ ਸੀਗੀ ਕਿ ਬੱਚਾ ਜਿਉਂਦਾ ਵਾਪਸ ਆਪਣੇ ਮੁਲਕ ਨੂੰ ਚਲਾ ਗਿਆ, ਵਰਨਾ ਜ਼ਿਆਦਾਤਰ ਇੱਦਾਂ ਦੇ ਕੇਸਾਂ ਦੇ ਵਿੱਚ ਮੌਤ ਹੀ ਹੋ ਜਾਂਦੀ ਹੈ। ਇਸ ਕਰਕੇ ਕੋਈ ਵੀ ਬੰਦਾ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ, ਸੋਚੇ ਵੀ ਨਾ, ਕਾਮਯਾਬੀ ਨਹੀਂ ਮਿਲਣੀ। ਜਿਹੜੇ ਇੱਦਾਂ ਦੀ ਕੋਸ਼ਿਸ਼ ਕਰਦੇ ਆ, ਆਖਰ ਕਿਉਂ ਕਰਦੇ ਹੋਣਗੇ? ਆਪਾਂ ਸਾਰੇ ਜਣੇ ਅੰਦਾਜ਼ੇ ਲਾ ਸਕਦੇ ਹਾਂ। ਕਈ ਵਾਰ ਤੇ ਇਹ ਹੁੰਦਾ ਹੈਗਾ, ਮੈਂ ਤੁਹਾਨੂੰ ਦੋ ਇੱਦਾਂ ਦੇ ਭਰਾ ਦੱਸਦਾ ਹੈਗਾ ਜਿਹੜੇ ਇਸ ਕਰਕੇ ਇੱਦਾਂ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਔਰ ਕਰ ਲਈ ਸੀ ਉਹਨਾਂ ਨੇ।
ਵੀ ਕਹਿੰਦੇ ਭਈ ਜਹਾਜ਼ ਦੇ ਵਿੱਚ ਉਹਨਾਂ ਨੂੰ ਸਵਾਰ ਹੋਣ ਦਾ ਚਾਅ ਜਿਹਾ ਸੀਗਾ ਕਿ ਸਾਨੂੰ ਵੀ ਕਿਤੇ ਜਹਾਜ਼ ਦੇ ਵਿੱਚ ਬੈਠਣ ਦਾ ਮੌਕਾ ਮਿਲੇ, ਪਰ ਹਾਲਾਤ ਐਵੇਂ ਦੇ ਹੈ ਨਹੀਂ ਸੀਗੇ। ਉਹ ਵੀ ਜਹਾਜ਼ ਦੇ ਟਾਇਰਾਂ ਦੇ ਨਾਲ ਹੀ ਇੱਦਾਂ ਚੜ੍ਹ ਚੁੜ੍ਹ ਕੇ ਤੇ ਇੱਧਰੋਂ ਉੱਧਰ ਚਲੇ ਗਏ। ਤੁਹਾਨੂੰ ਮੈਂ ਦੱਸਦਾ ਅੱਗੇ ਜਾ ਕੇ ਭਈ ਹੋਰ ਜਿਹੜੀਆਂ ਘਟਨਾਵਾਂ ਕੋਈ ਇਹਦੇ ਨਾਲ ਮਿਲਦੀਆਂ ਜੁਲਦੀਆਂ ਵਾਪਰੀਆਂ, ਉਹਨਾਂ ਘਟਨਾਵਾਂ ਦੇ ਵਿੱਚ ਵਾਪਰਿਆ ਕੀ। ਇੱਕ ਨਾ 1996 ਦੇ ਵਿੱਚ ਘਟਨਾ ਵਾਪਰੀ ਸੀਗੀ। ਦੋ ਭਰਾ ਸੀਗੇ। ਉਹਨਾਂ ਭਰਾਵਾਂ ਦੀ ਉਮਰ ਇੱਕ ਦੀ ਸੀਗੀ 16 ਸਾਲ ਤੇ ਦੂਸਰੇ ਦੀ ਉਮਰ ਸੀਗੀ 19 ਸਾਲ, ਜਿਹੜੇ ਕਿ ਭਾਰਤ ਦੇ ਵਸਿੰਦੇ ਸੀਗੇ। ਉਹਨਾਂ ਨੇ ਦਿੱਲੀ ਤੋਂ ਲੰਡਨ ਨੂੰ ਜਾਣ ਵਾਲੇ ਜਹਾਜ਼ ਬ੍ਰਿਟਿਸ਼ ਏਅਰਵੇਜ਼ ਦੇ ਪਹੀਏ ਦੇ ਵਿੱਚ ਲੁੱਕ ਕੇ, ਟਾਇਰ ਦੇ ਵਿੱਚ ਲੁੱਕ ਕੇ ਯਾਤਰਾ ਕੀਤੀ। ਉਹ ਬਿਹਤਰ ਜੀਵਨ ਦੀ ਭਾਲ ਦੇ ਵਿੱਚ ਗਏ ਸੀਗੇ। ਉਹਨਾਂ ਨੂੰ ਚਾਅ ਜਿਹਾ ਸੀਗਾ ਕਿ ਆਪਾਂ ਜਹਾਜ਼ ਦੇ ਵਿੱਚ ਬਹਿ ਜਾਈਏ, ਇੱਕ ਵਾਰੀ ਸਾਡਾ ਚਾਅ ਜਿਹਾ ਲੱਥ ਜਾਵੇ ਤੇ ਨਾਲੇ ਆਪਾਂ ਉੱਥੇ ਜਾ ਕੇ ਵਧੀਆ ਮੁਲਕ ਦੇ ਵਿੱਚ ਵਧੀਆ ਜੀਵਨ ਬਸਰ ਕਰਾਂਗੇ। ਨਤੀਜਾ ਕੀ ਨਿਕਲਿਆ ਫਿਰ ਉਹਨਾਂ ਦਾ, ਉਹ ਜਰਾ ਕੁ ਧਿਆਨ ਨਾਲ ਸੁਣ ਲਿਓ। ਜਹਾਜ਼ ਜਦੋਂ 30,000 ਫੁੱਟ ਦੀ ਉਚਾਈ ਦੇ ਉੱਪਰ ਸੀਗਾ, 30,000 ਫੁੱਟ, 30,000 ਫੁੱਟ ਉੱਪਰ ਸੀਗਾ, ਉੱਥੇ ਠੰਡ ਬਹੁਤ ਜ਼ਿਆਦਾ ਸੀਗੀ। ਕਿੰਨੀ ਸੀਗੀ? 50 ਡਿਗਰੀ ਸੈਲਸੀਅਸ, ਅਤੇ ਆਕਸੀਜਨ ਦੀ ਉੱਥੇ ਬਹੁਤ ਜ਼ਿਆਦਾ ਕਮੀ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦੋਹਾਂ ਭਰਾਵਾਂ ਦੀ ਮੌਤ ਹੋ ਗਈ ਸੀਗੀ ਤੇ ਲੰਡਨ ਦੇ ਹਵਾਈ ਅੱਡੇ ਤੇ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਸੀਗੀਆਂ। ਆਹ ਮੈਂ ਗੱਲਾਂ ਵਧੇਰੇ ਤਾਂ ਕੀਤੀਆਂ ਹੈਗੀਆਂ ਤਾਂ ਕਿ ਥੋੜ੍ਹਾ ਜਿਹਾ ਆਪਾਂ ਨੂੰ ਪਤਾ ਹੋਵੇ ਵੀ ਜੇ ਇੱਦਾਂ ਦੀ ਕੋਈ ਘਟਨਾ ਨੂੰ ਅੰਜਾਮ ਦਿੰਦਾ ਤਾਂ ਇੱਦਾਂ ਵੀ ਹੋ ਜਾਂਦੀ ਹੁੰਦੀ ਆ। ਇਕੱਲਾ ਉਹੀ ਨਾ ਵੇਖਿਆ ਜਾਵੇ ਕਿ ਜਿਹੜੀ ਪਰਸੋਂ ਘਟਨਾ ਵਾਪਰ ਕੇ ਹਟੀ ਆ, ਵੀ ਬੱਚਾ ਬਿਲਕੁਲ ਸਹੀ ਸਲਾਮਤ ਸੀਗਾ, ਉਹਦੀ ਸਿਹਤ ਵੀ ਠੀਕ ਸੀ, ਉਹਦੇ ਝਰੀਟ ਤੱਕ ਵੀ ਨਹੀਂ ਆਈ ਤੇ ਜਿੱਥੋਂ ਆਇਆ ਸੀਗਾ ਉੱਥੇ ਅਗਲਿਆਂ ਨੇ ਚੱਕ ਕੇ ਵਾਪਸ ਭੇਜ ਦਿੱਤਾ। ਕੋਈ ਇੱਧਰੋਂ ਵੀ ਕਹਵੇ ਕਿ ਆਪਾਂ ਇੱਧਰੋਂ ਉੱਧਰ ਨੂੰ ਚੱਲ ਜਾਂਦੇ ਹਾਂ, ਅਗਲੇ ਵੀ ਵਾਪਸ ਭੇਜ ਦੇਣਗੇ ਤੇ ਮੈਂ ਖਰੇ ਸਹੀ ਸਲਾਮਤ ਮੁੜ ਕੇ ਆ ਜਾਊਂਗਾ ਜਾਂ ਉੱਥੇ ਵੀ ਮੈਂ ਸ਼ਾਇਦ ਇੱਧਰ ਉੱਧਰ ਲੁਕ ਜਾਊਂਗਾ। ਜ਼ਰੂਰੀ ਨਹੀਂ ਹੈਗਾ ਕਿ ਇੱਦਾਂ ਹੋ ਜਾਊਗਾ। ਹੋਰ ਮੈਂ ਤੁਹਾਨੂੰ ਘਟਨਾ ਦੱਸਦਾ ਇੱਕ ਇੱਦਾਂ ਦੀ। ਸੰਨ 2015 ਦੇ ਵਿੱਚ ਸੈਨ ਫਰਾਂਸਿਸਕੋ, US, ਉੱਥੇ ਦੀ ਇੱਕ ਘਟਨਾ ਸੀਗੀ। 16 ਵਰ੍ਹਿਆਂ ਦਾ ਇੱਕ ਬੱਚਾ, ਉਹਦਾ ਨਾਮ ਜਨਤਕ ਨਹੀਂ ਕਰਦੇ, ਉਸ ਬੱਚੇ ਨੇ ਸੈਂਟੋ ਡੋਮਿੰਗੋ ਤੋਂ ਸੈਨ ਫਰਾਂਸਿਸਕੋ ਜਾਣ ਵਾਲੇ ਜਹਾਜ਼ ਦੇ ਪਹੀਏ ਦੇ ਵਿੱਚ ਉਹ ਲੁਕ ਗਿਆ, ਟਾਇਰ ਦੇ ਵਿੱਚ ਜਾ ਵੜਿਆ ਅਮੈਰੀਕਨ ਏਅਰਲਾਈਨਸ ਦੇ ਜਹਾਜ਼ ਦੇ ਵਿੱਚ। ਉਹ ਸੁਰੱਖਿਆ ਅਤੇ ਕੰਮ ਦੀ ਭਾਲ ਦੇ ਵਿੱਚ ਗਿਆ ਸੀਗਾ ਵੀ ਮੈਂ ਜਿੱਥੇ ਜਾਊਂਗਾ ਹੁਣ ਨਵੀਂ ਥਾਂ ਦੇ ਉੱਪਰ, ਉੱਥੇ ਮੈਨੂੰ ਸੁਰੱਖਿਆ ਵੀ ਮਿਲੂਗੀ ਤੇ ਨਾਲੇ ਉੱਥੇ ਮੈਨੂੰ ਕੋਈ ਵਧੀਆ ਰੁਜ਼ਗਾਰ ਮਿਲ ਜਾਊਗਾ। ਪਰ ਉਹ ਬੱਚਾ ਜਿਉਂਦਾ ਰਿਹਾ, ਉਹ ਬੱਚਾ ਜਿਉਂਦਾ ਰਿਹਾ, ਪਰ ਉਹਨੂੰ ਇੱਕ ਬਹੁਤ ਜ਼ਿਆਦਾ ਗੰਭੀਰ ਸਮੱਸਿਆ ਹੋ ਜਾਂਦੀ ਹੁੰਦੀ ਆ, ਉਹਨੂੰ ਹਾਈਪੋਥਰਮੀਆ ਕਿਹਾ ਜਾਂਦਾ ਹੈ। ਸੋ ਉਹ ਅਤੇ ਉਸ ਤੋਂ ਇਲਾਵਾ ਫਰੋਸਟ ਬਾਈਟ ਦੇ ਨਾਲ ਉਹ ਬੱਚਾ ਪੀੜਤ ਸੀਗਾ ਤੇ ਉਹਨੂੰ ਫਿਰ ਹੌਸਪੀਟਲ ਦੇ ਵਿੱਚ ਭਰਤੀ ਕੀਤਾ ਗਿਆ ਬਾਅਦ ਵਿੱਚ, ਪਰ ਉਹ ਬੱਚਾ ਜਿਉਂਦਾ ਰਹਿ ਗਿਆ ਸੀਗਾ। ਅੱਗੇ ਆਓ ਜੀ, ਸੰਨ 2019 ਦੇ ਵਿੱਚ ਲੰਡਨ, UK ਦੇ ਵਿੱਚ ਘਟਨਾ ਵਾਪਰੀ ਹੈ। ਇੱਕ 26 ਵਰ੍ਹਿਆਂ ਦੇ ਸੁਡਾਨੀ ਨੌਜਵਾਨ ਨੇ ਜੋਹਾਂਸਬਰਗ, ਭਾਵ ਕਿ ਦੱਖਣੀ ਅਫਰੀਕਾ ਤੋਂ ਲੰਡਨ ਨੂੰ ਜਾਣ ਵਾਲੇ ਜਹਾਜ਼ ਬ੍ਰਿਟਿਸ਼ ਏਅਰਵੇਜ਼ ਦੇ ਪਹੀਏ ਦੇ ਵਿੱਚ ਉਹ ਲੁਕ ਗਿਆ ਤੇ ਉਹ ਲੰਡਨ ਨੂੰ ਜਾਣ ਵਾਲੇ ਜਹਾਜ਼ ਬ੍ਰਿਟਿਸ਼ ਏਅਰਵੇਜ਼ ਦੇ ਪਹੀਏ ਦੇ ਵਿੱਚ ਲੁਕਿਆ। ਉਹ ਯੁੱਧ ਅਤੇ ਗਰੀਬੀ ਤੋਂ ਬਚਣ ਦੇ ਵਾਸਤੇ ਉਹਨੇ ਇਹ ਕਦਮ ਪੁੱਟਿਆ ਸੀਗਾ। ਹੁਣ ਆਪਾਂ ਜਿੱਦਾਂ ਮੁਲਕਾਂ ਦੇ ਵਿੱਚ ਦੇਖਦੇ ਹਾਂ ਵੀ ਕਿਧਰੇ ਜੰਗ ਲੱਗ ਜਾਂਦੀ ਹੈ ਜਾਂ ਕਿਧਰੇ ਭੁੱਖਮਰੀ ਜਾਂ ਕਿਧਰੇ ਗਰੀਬੀ ਆ, ਜਾਂ ਬੰਦੇ ਨੂੰ ਲੱਗਦਾ ਕਿ ਮੈਂ ਬਿਹਤਰ ਜੀਵਨ ਦੀ ਤਮਾ ਹੈਗੀ ਆ ਮੈਨੂੰ ਜਾਂ ਮੈਂ ਉਮੀਦ ਕਰਦਾ। ਫਿਰ ਕਈ ਵਾਰ ਉਹਦੇ ਕੋਲ ਵਾਧੂ ਪੈਸੇ ਹੈ ਨਹੀਂ, ਉਹ ਪਾਸਪੋਰਟ ਨਹੀਂ ਬਣਾ ਸਕਦਾ, ਟਿਕਟ ਨਹੀਂ ਖਰੀਦ ਸਕਦਾ। ਅਤੇ ਇਹ ਕੁਛ ਇੱਦਾਂ ਦੀਆਂ ਘਟਨਾਵਾਂ ਆ ਜਿਨ੍ਹਾਂ ਨੇ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਪਰ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਬੱਚਾ ਜਿਹਦੇ ਬਾਰੇ ਮੈਂ ਹੁਣ ਤੁਹਾਨੂੰ ਦੱਸ ਕੇ ਹਟਿਆ, ਇਸ ਬੱਚੇ ਦੀ ਵੀ ਮੌਤ ਹੋ ਗਈ ਸੀਗੀ, ਕਿਉਂਕਿ ਉਹ ਬਹੁਤ ਜ਼ਿਆਦਾ ਉਚਾਈ ਅਤੇ ਆਕਸੀਜਨ ਘੱਟ ਹੋਣ ਦੀ ਵਜ੍ਹਾ ਦੇ ਕਰਕੇ ਉਹਨੂੰ ਸਾਹ ਲੈਣ ਦੇ ਵਿੱਚ ਮੁਸ਼ਕਲ ਜਦੋਂ ਆਈ ਤਾਂ ਫਿਰ ਉਹਦੀ ਮੌਤ ਹੋ ਗਈ ਸੀਗੀ ਅਤੇ ਲੰਡਨ ਦੇ ਹਵਾਈ ਅੱਡੇ 'ਤੇ ਉਹਦੀ ਲਾਸ਼ ਮਿਲੀ ਸੀਗੀ। ਸੰਨ 2021, ਗੁਆਂਜੋ ਚੀਨ ਦੇ ਵਿੱਚ ਪੈਂਦਾ, ਉੱਥੇ ਵੀ ਇੱਦਾਂ ਹੀ ਹੋਇਆ। ਇੱਕ 24 ਵਰ੍ਹਿਆਂ ਦਾ ਵਿਅਕਤੀ, ਉਹਨੇ ਵੀਅਤਨਾਮ ਤੋਂ ਗੁਆਂਜੋ ਜਾਣ ਵਾਲੇ ਜਹਾਜ਼ ਦੇ ਪਹੀਏ ਦੇ ਵਿੱਚ ਉਹ ਜਾ ਲੁਕਿਆ। ਉਹ ਵਧੀਆ ਨੌਕਰੀ ਦੀ ਭਾਲ ਦੇ ਵਿੱਚ ਉੱਥੇ ਗਿਆ ਸੀਗਾ ਵੀ ਮੈਂ ਉੱਥੇ ਜਾਊਂਗਾ ਅਤੇ ਮੈਨੂੰ ਉੱਥੇ ਵਧੀਆ ਜੋਬ ਮਿਲ ਜਾਊਗੀ। ਪਰ ਉਹ ਬੱਚਾ, ਰੱਬ ਦੀ ਕਰਨੀ ਕਹਿ ਲਓ, ਚਮਤਕਾਰ ਕਹਿ ਲਓ, ਜਿੱਦਾਂ ਮਰਜ਼ੀ ਕਹਿ ਲਓ, ਉਹ ਬੱਚਾ ਵੀ ਜਿਉਂਦਾ ਬਚ ਗਿਆ ਸੀਗਾ, ਪਰ ਉਹਦੇ ਬਹੁਤ ਹੀ ਜ਼ਿਆਦਾ ਗੰਭੀਰ ਸੱਟਾਂ ਲੱਗ ਗਈਆਂ ਸੀਗੀਆਂ ਅਤੇ ਉਹਨੂੰ ਵੀ ਫਿਰ ਵਾਪਸ ਜਿੱਥੋਂ ਚੜ੍ਹਿਆ ਸੀਗਾ ਉੱਥੇ ਹੀ ਭੇਜ ਦਿੱਤਾ ਗਿਆ, ਜਿੱਦਾਂ ਪਰਸੋਂ ਵਾਲੇ ਬੱਚੇ ਨੂੰ ਪਰਸੋਂ ਵਾਪਸ afghanistan ਭੇਜ ਦਿੱਤਾ ਗਿਆ। ਹੁਣ ਵਾਪਸ ਭੇਜ ਦਿੱਤਾ ਗਿਆ ਲਫ਼ਜ਼ ਅਤੇ ਕਿਸੇ ਦੀ ਮੌਤ ਹੋ ਗਈ ਸੀਗੀ, ਕਿਸੇ ਦੇ ਗੰਭੀਰ ਸੱਟਾਂ ਲੱਗੀਆਂ। ਇਹ ਗੱਲ ਮੈਂ ਵਜ਼ਨ ਦੇ ਕੇ ਤਾਂ ਕਰਨ ਡਿਆ, ਕਈ ਵਾਰ ਨਾ ਬੱਚਿਆਂ ਦੇ ਜ਼ਿਹਨ ਵਿੱਚ ਆਸੇ ਪਾਸੇ ਜਿੱਦਾਂ ਦੀ ਕਹਾਣੀ ਸੁਣਦੇ ਆ, ਜਿਹੋ ਜਿਹਾ ਦੇਖਦੇ ਆ, ਮਨ ਵਿੱਚ ਆਉਣ ਲੱਗ ਪੈਂਦਾ ਕਿ ਮੈਂ ਵੀ ਇੱਕ ਵਾਰੀ ਕਿਤੇ ਇੱਦਾਂ ਕਰਕੇ ਤਾਂ ਵੇਖਾਂ। ਸੋ ਮੈਂ ਇਸ ਕਰਕੇ ਉਹ ਵਜ਼ਨ ਦੇ ਕੇ ਗੱਲ ਕਰ ਰਿਹਾ। ਮਾਂ ਬਾਪ ਵੀ ਧਿਆਨ ਰੱਖਿਆ ਕਰਨ, ਬੱਚੇ ਵੀ ਜ਼ਰੂਰ ਧਿਆਨ ਰੱਖਣ ਕਿ ਭਾਈ ਆਹ ਜਿਹੜੀ ਗੱਲ ਵਜ਼ਨ ਦੇ ਕੇ ਕੀਤੀ ਜਾ ਰਹੀ ਹੈ, ਇਹਦੇ ਵੱਲ ਵੀ ਜ਼ਰੂਰ ਗੌਰ ਕਰ ਲਿਆ ਕਰੋ। ਇੰਨੀਆਂ ਕੁ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਮੈਂ ਉਮੀਦ ਕਰਦਾ ਕਿ ਆਪਾਂ ਇੱਦਾਂ ਦੀਆਂ ਘਟਨਾਵਾਂ ਤੋਂ ਜ਼ਰੂਰ ਸਬਕ ਲਵਾਂਗੇ ਔਰ ਵੱਖ-ਵੱਖ ਮੁਲਕਾਂ ਦੀਆਂ ਸਰਕਾਰਾਂ ਨੂੰ ਵੀ ਜ਼ਰੂਰ ਚਾਹੀਦਾ ਹੈਗਾ ਕਿ ਆਪੋ ਆਪਣੇ ਸ਼ਹਿਰਾਂ, ਆਪੋ ਆਪਣੇ ਕਸਬਿਆਂ, ਆਪੋ ਆਪਣੇ ਇਲਾਕਿਆਂ, ਆਪੋ ਆਪਣੇ ਮੁਲਕਾਂ ਔਰ ਮੁਲਕਾਂ ਦੇ ਵਿੱਚ ਵਸਣ ਵਾਲੇ ਨਾਗਰਿਕਾਂ ਦਾ ਜ਼ਰੂਰ ਸਰਕਾਰਾਂ ਨੂੰ ਚਾਹੀਦਾ ਕਿ ਧਿਆਨ ਰੱਖਣ। ਉਹਨਾਂ ਦੇ ਰੁਜ਼ਗਾਰ ਦੇ ਵਾਸਤੇ, ਉਹਨਾਂ ਦੇ ਚੰਗੇ ਜੀਵਨ ਦੀ ਬਿਹਤਰੀ ਦੇ ਵਾਸਤੇ ਕਦਮ ਪੁੱਟੇ ਜਾਣ ਦੀ ਜ਼ਰੂਰਤ ਹੁੰਦੀ ਹੈ ਵੀ ਕਿਤੇ ਉਹਨਾਂ ਨੂੰ ਇਹ ਤਾਂ ਨਹੀਂ ਲੱਗਦਾ ਹੈਗਾ ਕਿ ਆਪਾਂ ਜਾਂ ਸਾਡਾ ਇੱਥੇ ਦਮ ਘੁੱਟਣ ਡਿਆ, ਕਿਤੇ ਉਹਨਾਂ ਨੂੰ ਇਹ ਤਾਂ ਨਹੀਂ ਲੱਗਦਾ ਹੈਗਾ ਕਿ ਇਹਦੇ ਨਾਲੋਂ ਜ਼ਿਆਦਾ ਵਧੀਆ ਆਪਾਂ ਜੀਵਨ ਕਿਧਰੇ ਹੋਰ ਜਾ ਕੇ ਬਸਰ ਕਰ ਸਕਦੇ ਹਾਂ। ਕਿਉਂਕਿ ਕਿਸੇ ਦਾ ਵੀ ਚਿੱਤ ਨਹੀਂ ਕਰਦਾ ਹੈਗਾ ਆਪਦਾ ਘਰ ਛੱਡ ਕੇ ਕਿਸੇ ਹੋਰ ਪਾਸੇ ਜਾਣ ਨੂੰ। ਹਰ ਕੋਈ ਚਾਹੁੰਦਾ ਕਿ ਆਪਣੀ ਧਰਤੀ ਦੇ ਉੱਪਰ ਆਪਾਂ ਰਹੀਏ। ਹਾਂ, ਹੁੰਦਾ ਬੰਦੇ ਨੂੰ ਕਈ ਵਾਰ ਕਿ ਆਪਾਂ ਇੱਧਰ ਉੱਧਰ ਵੀ ਕਿਤੇ ਘੁੰਮ ਆਉਂਦੇ ਹਾਂ, ਪਰ ਬੰਦੇ ਦਾ ਚਿੱਤ ਉੱਥੇ ਹੀ ਕਰਦਾ ਜਿੱਥੇ ਬੰਦਾ ਜੰਮਿਆ, ਪਲਿਆ, ਵੱਡਾ ਹੋਇਆ, ਖੇਡਿਆ, ਬਚਪਨ ਬਿਤਾਇਆ ਹੁੰਦਾ। ਪਰ ਸਰਕਾਰਾਂ ਦੀਆਂ ਕਈ ਵਾਰ ਗਲਤ ਨੀਤੀਆਂ ਦੀ ਬਦੌਲਤ ਜਾਂ ਕਈ ਵਾਰ ਜੰਗ ਯੁੱਧ ਲੱਗ ਗਏ ਜਾਂ ਆਪਸ ਦੇ ਵਿੱਚ ਜਾਂ ਸਰਕਾਰਾਂ ਦੇ ਵੱਲੋਂ ਜਿਹੜੀ ਢਿੱਲ ਹੁੰਦੀ ਆ, ਮੋਟੇ ਤੌਰ ਦੇ ਉੱਪਰ ਮੈਨੂੰ ਲੱਗਦਾ ਕਿ ਉਹ ਵੱਡੀ ਗੱਲ ਹੁੰਦੀ ਆ, ਉਹ ਇੱਕ ਬਹੁਤ ਵੱਡਾ ਕਾਰਨ ਹੁੰਦਾ ਆ ਜਿਹਦੇ ਕਰਕੇ ਫਿਰ ਲੋਕਾਂ ਦੇ ਮਨ ਵਿੱਚ ਇੱਕ ਨਾ ਕਾਹਲਪਨ ਜਿਹਾ ਪੈ ਜਾਂਦਾ ਹੈਗਾ, ਉਹਨਾਂ ਦਾ ਦਮ ਜਿਹਾ ਘੁੱਟਣ ਲੱਗ ਪੈਂਦਾ, ਉਹਨਾਂ ਨੂੰ ਇਹ ਲੱਗਣ ਲੱਗ ਪੈਂਦਾ ਵੀ ਆਪਾਂ ਇੱਥੋਂ ਕਿਸੇ ਨਾ ਕਿਸੇ ਤਰੀਕੇ ਨਾਲ ਨਿਕਲ ਜਾਈਏ। ਉਹਨਾਂ ਕਿਸੇ ਨਾ ਕਿਸੇ ਤਰੀਕਿਆਂ ਦੇ ਵਿੱਚ ਇੱਕ ਆਹ ਤਰੀਕਾ ਵੀ ਹੈਗਾ।
ਔਰ ਉਹਦੇ ਨਾਲ ਫਿਰ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਦੋਂ ਬੱਚੇ, ਤਾਂ ਫਿਰ ਉਹਨਾਂ ਦੀ ਕਈ ਵਾਰ ਮੌਤ ਹੋ ਜਾਂਦੀ ਹੈ ਤੇ ਕਈ ਵਾਰ ਉਹਨਾਂ ਨੂੰ ਜ਼ਖਮੀ ਹੋਣਾ ਪੈਂਦਾ। ਸੋ ਮੈਨੂੰ ਲੱਗਦਾ ਕਿ ਇਹਨਾਂ ਸਾਰੀਆਂ ਘਟਨਾਵਾਂ ਦੇ ਲਈ ਜ਼ਿੰਮੇਵਾਰ ਤਾਂ ਹਕੂਮਤਾਂ ਅਤੇ ਸਰਕਾਰਾਂ ਹੀ ਨੇ, ਜਿਨ੍ਹਾਂ ਦਾ ਮੁੱਢਲਾ ਫਰਜ਼ ਘੱਟੋ ਘੱਟ ਇੰਨਾ ਕੁ ਤੇ ਬਣਦਾ ਨਾ ਕਿ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਰੋਟੀ, ਕੱਪੜਾ, ਮਕਾਨ, ਹੈਲਥ ਤੇ ਐਜੂਕੇਸ਼ਨ, ਘੱਟੋ ਘੱਟ ਆਹ ਪੰਜ ਕੁ ਚੀਜ਼ਾਂ ਤਾਂ ਮੁਹੱਈਆ ਕਰਵਾਉਣੀਆਂ ਬੇਹੱਦ ਜ਼ਰੂਰੀ ਹੀ ਹੁੰਦੀਆਂ ਨੇ ਨਾ। ਸੋ ਮੈਨੂੰ ਲੱਗਦਾ ਕਿ ਜੇ ਹਕੂਮਤਾਂ ਆਪਣੇ ਦੇਸ਼ ਵਾਸੀਆਂ ਦਾ, ਬੱਚਿਆਂ ਦੇ ਭਵਿੱਖ ਦਾ ਮਾੜਾ ਮੋਟਾ ਧਿਆਨ ਰੱਖਣ, ਤਾਂ ਫਿਰ ਕੋਈ ਵੀ ਆਪਣਾ ਮੁਲਕ ਛੱਡ ਕੇ ਕਿਸੇ ਵੀ ਤਰੀਕੇ ਦੇ ਨਾਲ ਹੋਰ ਪਾਸੇ ਜਾਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚੂਗਾ ਜ਼ਰੂਰ। ਬਾਕੀ ਆਪਾਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਬੱਚਾ ਇਸ ਤਰੀਕੇ ਦੇ ਨਾਲ ਪਰਸੋਂ ਇੱਧਰ ਨੂੰ ਆ ਗਿਆ ਸੀਗਾ, ਤੰਦਰੁਸਤ ਸੀਗਾ, ਅਗਾਂਹ ਵੀ ਤੰਦਰੁਸਤ ਰਹੂਗਾ। ਔਰ ਆਪਾਂ ਉਮੀਦ ਕਰਦੇ ਹਾਂ ਕਿ ਜੇ ਉਹ ਉੱਧਰੋਂ ਇੱਧਰ ਆਇਆ ਸੀਗਾ, ਜੇ ਉਹਨੂੰ ਉੱਧਰ afghanistan ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਸੀਗੀ, ਤਾਂ ਆਪਾਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਕਿਰਪਾ ਕਰੋ, ਉੱਥੋਂ ਦੇ ਮੁਲਕ ਦੇ ਹਾਲਾਤ ਬਿਹਤਰ ਹੋਣ, ਇਕੱਲੇ ਉੱਥੋਂ ਦੇ ਹੀ ਨਹੀਂ। ਆਪਾਂ ਤੇ ਅਰਦਾਸ ਕਰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਹੀ ਭਲਾ ਹੋਵੇ। ਬਹੁਤ ਬਹੁਤ ਧੰਨਵਾਦ।